ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਸੋ ਸੰਗਤ ਜੀ, ਜਿਵੇਂ ਕਿ ਪਿਛਲੇ ਦਿਨੀ Shagird E Guru Nanak ਜਥੇ ਵੱਲੋਂ ਆਪ ਸਭ ਸੰਗਤਾਂ ਨੂੰ ਇਸ ਇੱਕ ਸੁਨੇਹਾ ਲਾਇਆ ਗਿਆ ਸੀ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਜੋ ਸਾਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਸੋ ਆਪਣਾ ਇਲਾਕਾ ਜਿਹੜਾ ਫਿਰੋਜ਼ਪੁਰ ਤੋਂ ਫਾਜ਼ਿਲਕਾ ਪੈਂਦਾ ਹੈ, ਸੋ ਅਸੀਂ ਇਹ ਬੇਨਤੀ ਲਾਈ ਸੀ ਵੀ ਜਿਹੜੇ ਗੁਰਸਿੱਖ ਵੀਰ ਗਰਾਊਂਡ ਲੈਵਲ ਤੇ ਕਾਰਜ ਕਰਦੇ ਪਏ ਨੇ, ਅਸੀਂ ਉਹਨਾਂ ਨਾਲ ਮਿਲ ਕੇ ਆਪਣਾ ਜਿੰਨਾ ਤਿਲ ਫੁੱਲ ਆਪਣਾ ਯੋਗਦਾਨ ਜਿਹੜਾ ਹੈ ਉਹ ਜੋ ਲਾਉਣ ਦੇ ਯਤਨਸ਼ੀਲ ਹੋਵਾਂਗੇ। ਸੋ ਅੱਜ ਅਸੀਂ ਇਸ ਇਲਾਕੇ ਦੇ ਵਿੱਚ ਪਹੁੰਚੇ ਹਾਂ। ਤੋ ਇਹ ਬਾਬਾ ਜੀ ਨੇ, ਬਾਬਾ ਕੁਲਬੀਰ ਸਿੰਘ ਜੀ, ਤਲਵੀਰ ਤਲਬੀਰ ਬਾਬਾ ਤਲਬੀਰ ਸਿੰਘ ਜੀ, ਢੰਡੀ ਕਦੀਮ ਇਹਨਾਂ ਦਾ ਨਗਰ ਹੈ ਜੀ।
ਭਾਈ ਤਲਵੀਰ
ਸੋ ਇਹ ਇਸ ਗਰਾਊਂਡ ਲੈਵਲ ਤੇ ਸਾਰੀਆਂ ਸੇਵਾਵਾਂ ਕਰਦੇ ਆ, ਪ੍ਰਸ਼ਾਦਾ ਪਾਣੀ ਲੈ ਕੇ ਜਾਂਦੇ ਆ, ਜਿਹੜੇ ਵੀ ਪਰਿਵਾਰ ਜਾਂ ਜਿਹੜੇ ਪਿੰਡ ਹੜ੍ਹਾਂ ਤੋਂ ਪੀੜਤ ਨੇ, ਸੋ ਉਹਨਾਂ ਵਾਸਤੇ ਇਹ ਸਾਰੀਆਂ ਸੇਵਾਵਾਂ ਕਰਦੇ ਨੇ। ਸੋ ਅਸੀਂ ਵੀ ਇਹਨਾਂ ਪਾਸ ਪਹੁੰਚੇ ਸੀ ਔਰ ਔਰ ਇਸ ਇਲਾਕੇ ਦੇ ਵਿੱਚ ਦੇਖ ਵੀ ਰਹੇ ਹਾਂ ਕਿ ਵੀ ਸਾਡੇ ਸਾਡੇ ਵੱਲੋਂ ਵੀ ਜਿੰਨਾ ਯੋਗਦਾਨ ਹੋ ਸਕਦਾ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਪਾਉਣਾ ਚਾਹੁੰਦੇ ਹਾਂ। ਸੋ ਇਹਨਾਂ ਨੇ ਜਿਹੜੀ ਸਾਡੀ ਸੇਵਾ ਲਾਈ ਸੀ ਸੰਗਤ ਜੀ, ਸੋ ਆਪਣੇ ਜਥੇ ਦੀ ਜਿਹੜੀ ਸੇਵਾ ਲੱਗੀ ਹੈ ਉਹ ਲੱਗੀ ਹੈ ਵੀ ਵੱਧ ਤੋਂ ਵੱਧ ਆਪਾਂ ਆਲੂ ਔਰ ਗੰਢੇ ਜਿਹੜੇ ਹਨ, ਸੋ ਇਹ ਸੇਵਾਵਾਂ ਵੱਧ ਤੋਂ ਵੱਧ ਆਪਾਂ ਲੰਗਰ ਦੇ ਵਿੱਚ ਯੋਗਦਾਨ ਪਾ ਸਕੀਏ। ਸੋ ਇਸ ਕਰਕੇ ਸੰਗਤ ਨੂੰ ਬੇਨਤੀ ਹੈ ਕਿ ਜਿਹੜੀ ਆਪਣੇ ਸਿਰ ਸੇਵਾ ਲੱਗੀ ਹੈ ਆਪਾਂ ਵੱਧ ਤੋਂ ਵੱਧ ਇਹ ਯੋਗਦਾਨ ਪਾਈਏ। ਔਰ ਜੇਕਰ ਕੋਈ ਸੰਗਤ ਡਾਇਰੈਕਟ ਹੀ ਬਾਬਾ ਜੀ ਹੋਣਾ ਨਾਲ ਸੰਪਰਕ ਕਰਕੇ ਸੋ ਇਹਨਾਂ ਦੇ ਨਾਲ ਸੇਵਾਵਾਂ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਹਨ, ਸੋ ਉਹ ਬਾਬਾ ਜੀ ਦੇ ਨਾਲ ਸੰਪਰਕ ਕਰਕੇ ਫਿਰ ਇਹਨਾਂ ਦੇ ਨਾਲ ਆਪਣਾ ਸੰਪਰਕ ਕਾਇਮ ਕਰ ਸਕਦੇ ਨੇ। ਬਾਬਾ ਜੀ ਹੁਣ ਤੁਹਾਨੂੰ ਬੋਲ ਕੇ ਨੰਬਰ ਵੀ ਦੱਸ ਦਿੰਦੇ ਨੇ।
ਬਾਬਾ ਜੀ ਦਾ।
ਸੋ ਜੇਕਰ ਕੋਈ ਸੰਗਤ ਡਾਇਰੈਕਟ ਇਹਨਾਂ ਦੇ ਨਾਲ ਸੰਪਰਕ ਕਰਨਾ ਚਾਹੁੰਦੀ ਉਹ ਵੀ ਕਰ ਸਕਦੀ ਹੈ ਜੀ। ਬਾਬਾ ਜੀ ਬੋਲ ਕੇ ਨੰਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸਾਧ ਸੰਗਤ ਜੀਓ, ਆਪ ਜੀਆਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਪੰਜਾਬ ਦੇ ਵਿੱਚ ਹੜ੍ਹ, ਮੰਨ ਲਓ ਪਾਣੀ ਦੀ ਮਾਰ ਸਾਨੂੰ ਪੰਜਾਬ ਵਾਸੀਆਂ ਨੂੰ ਬਹੁਤ ਪੈ ਰਹੀ ਹੈ। ਇਸ ਵਾਸਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਇਹਨਾਂ ਭਰਾਵਾਂ ਦੇ ਨਾਲ ਖੜ੍ਹਨਾ ਹੈ। ਖੜ੍ਹੇ ਵੀ ਜਿੰਨਾ ਵੀ ਯੋਗਦਾਨ ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਲੰਗਰਾਂ ਦੀ ਸੇਵਾ, ਕਿਉਂਕਿ ਸਾਡੇ ਤੋਂ ਇੱਥੋਂ ਤੀਹ ਕਿਲੋਮੀਟਰ ਦੇ ਕਰੀਬ ਕਾਵਾਂ ਵਾਲੀ ਪੱਤਣ ਪੈਂਦਾ, ਉੱਥੇ ਲੰਗਰਾਂ ਦੀ ਸੇਵਾ ਦਸ ਦਿਨ ਦੇ ਕਰੀਬ ਲੰਗਰਾਂ ਦੀ ਸੇਵਾ ਚੱਲੀ ਸੀ। ਹੁਣ ਵੀ ਜੋ ਕੱਲ੍ਹ ਨੂੰ ਸਾਡੀਆਂ ਟਰਾਲੀਆਂ ਜੋ ਵੀ ਸਮਾਨ ਲੈ ਕੇ ਅਸੀਂ ਜਾ ਰਹੇ ਹਾਂ, ਇਸ ਵਾਸਤੇ ਉੱਥੋਂ ਕਿਉਂਕਿ ਉਹ ਨਗਰ ਨਿਵਾਸੀ ਜ਼ਿਆਦਾ ਸਾਨੂੰ ਉਹਨਾਂ ਨਾਲ ਜਾਣ ਪਛਾਣ ਹੈ, ਕਿਉਂਕਿ ਬਾਰਾਂ ਤੇਰਾਂ ਪਿੰਡ ਹਨ, ਝੰਗੜ ਭੈਣੀ, ਦੋਨਾ ਨਾਨਕਾ, ਰੇਤੇ ਵਾਲੀ, ਕਈ ਪਿੰਡ ਇਹੋ ਜਿਹੇ ਜਿਹੜੇ ਉਹ ਨਗਰ ਹਨ, ਕਿਉਂਕਿ ਸਾਡਾ ਪਿੰਡ ਢੰਡੀ ਕਦੀਮ ਹੈ। ਅਸੀਂ ਉੱਥੋਂ ਕਿਉਂਕਿ ਇੱਥੇ ਅਜੇ ਘੱਟ ਜ਼ਰੂਰਤ ਹੋਣ ਕਰਕੇ ਉੱਥੇ ਅਸੀਂ ਸਾਰਾ ਰਾਸ਼ਨ ਲੈ ਕੇ ਨਾਲ ਲੰਗਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਕਿਰਪਾ ਨਾਲ ਚਲਾਇਆ ਹੋਇਆ ਲੰਗਰ ਲੰਗਰ ਵੀ ਉੱਥੇ ਚੱਲੇਗਾ ਗਰਾਊਂਡ ਲੈਵਲ 'ਤੇ ਹੀ। ਨਾਲ ਜਿਹੜੀ ਉਹਨਾਂ ਵੱਲੋਂ ਬੇਨਤੀ ਹੈ ਕਿ ਸਾਨੂੰ ਸਬਜ਼ੀ ਭੇਜੀ ਜਾਵੇ ਜਿੰਨੀ ਵੀ ਹੋ ਸਕਦੀ ਆ, ਵੀ ਨਾਲ ਆਲੂ ਜਾਂ ਕੱਦੂ ਜਾਂ ਹਰੀ ਸਬਜ਼ੀ, ਕਿਉਂਕਿ ਜਿਹੜੀ ਅਗਲੇ ਪਾਸੇ ਨਹੀਂ ਪਹੁੰਚ ਸਕਦੀ ਚੀਜ਼, ਉਹ ਪਹੁੰਚਾਈ ਜਾਵੇ। ਇਸ ਵਾਸਤੇ ਤੁਸੀਂ ਸਿੱਧਾ ਵੀ ਕੰਟੈਕਟ ਕਰ ਸਕਦੇ ਹੋ, ਤੁਹਾਡੀ ਸੇਵਾ ਲੇਖੇ ਲੱਗੇਗੀ, ਜਾਂ ਇਹਨਾਂ ਜੀ ਵੀਰ ਜੀ ਸਿੰਘਾਂ ਦੇ ਵੱਲੋਂ ਜਿਹੜੀ ਸਾਡੇ ਸੇਵਾ ਨਾ ਪਹੁੰਚਾਈ ਜਾਵੇਗੀ ਉਹ ਵੀ ਤੁਹਾਡੀ ਥਾਂ 'ਤੇ ਪਵੇਗੀ। ਕਿਉਂਕਿ ਇਸ ਸੇਵਾ ਦੇ ਵਿੱਚ ਜੋ ਵੀ ਤੁਸੀਂ ਸਾਡੇ ਕੋਲ ਸੇਵਾ ਭੇਜੋਗੇ ਉਹ ਅੱਗੇ ਅਸੀਂ ਗਰਾਊਂਡ ਲੈਵਲ 'ਤੇ, ਕਿਉਂਕਿ ਕਿਸ਼ਤੀਆਂ ਵਾਲੇ ਜੋ ਵੀ ਆ ਤੁਹਾਨੂੰ ਇਹ ਤੋਂ ਬਾਅਦ ਇਹ ਵੀਰ ਜੀ ਸਾਡੇ ਕੋਲ ਉੱਥੇ ਕਾਵਾਂ ਵਾਲੇ ਪੱਤਣੇ ਇਹਨਾਂ ਨੂੰ ਸੱਦਾਂਗੇ, ਤੁਹਾਨੂੰ ਸਾਰਾ ਕੁਝ ਦੱਸਿਆ ਜਾਵੇਗਾ ਕਿ ਇਸ ਢੰਗ ਦੇ ਨਾਲ, ਕਿਉਂਕਿ ਕੋਈ ਵੀ ਇੱਕੋ ਰਸਤਾ ਹੈ ਉੱਥੇ, ਜਿਹੜੇ ਪੁਲ ਦੇ ਉੱਤੇ ਇਸ ਵਕਤ ਦੋ ਦੋ ਫੁੱਟ ਪਾਣੀ ਕੋਈ ਅੱਗੇ ਲੰਘ ਨਹੀਂ ਸਕਦਾ, ਨਾ ਹੀ ਮਿਲਟਰੀ ਜਾਂ ਪੁਲਿਸ ਲੰਘਣ ਦਿੰਦੀ ਹੈ। ਉੱਥੇ ਕਿਸ਼ਤੀ ਰਾਹੀਂ ਸਭ ਕੁਝ ਜਾਂਦਾ ਹੈ ਅਤੇ ਉਹ ਕਿਸ਼ਤੀ ਦੇ ਵਿੱਚ ਜੋ ਆਪਾਂ ਸੁੱਕਾ ਰਾਸ਼ਨ ਜਾਂ ਲੰਗਰ ਭੇਜ ਸਕਦੇ ਹਾਂ। ਇਸ ਵਾਸਤੇ ਸਾਰੀਆਂ ਸੰਗਤਾਂ ਭੁੱਲਾਂ ਚੁੱਕਾਂ ਦੀ ਮਾਫੀ, ਜੋ ਵੀ ਸੇਵਾ ਕਰਨੀ ਚਾਹੋਗੇ ਨੰਬਰ ਲੈ ਲਓ ਸਤਾਨਵੇਂ ਅੱਠ ਪੰਦਰਾਂ ਪੰਦਰਾਂ ਛੇ ਸੌ ਪੰਜ।
ਨੰਬਰ ਜ਼ਰੂਰ ਦੇ ਦਿਓ।
ਦੁਬਾਰਾ ਫੇਰ ਗੁਰੂ ਦੀ ਪਿਆਰੀ ਸਾਧ ਸੰਗਤ ਜੀਓ, ਸਤਾਨਵੇਂ ਅੱਠ ਪੰਦਰਾਂ ਪੰਦਰਾਂ ਛੇ ਸੌ ਪੰਜ ਇਹ ਦਾਸ ਦਾ ਨੰਬਰ ਹੈ ਅਤੇ ਇਹ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਜਿਹੜੀ ਸੇਵਾ ਤੁਸੀਂ ਭੇਜੋਗੇ ਉਹ ਵੀ ਤੁਹਾਡੀ ਲੇਖੇ ਲੱਗੇਗੀ, ਨਹੀਂ ਤਾਂ ਗੁਰੂ ਦੇ ਦਿੱਤੇ ਹੋਏ ਦਾਨ ਦੇ ਵਿੱਚੋਂ, ਗੁਰੂ ਦੀ ਦਾਤ ਦੇ ਵਿੱਚੋਂ ਇਹ ਸੇਵਾਵਾਂ ਇਸੇ ਤਰ੍ਹਾਂ ਚੱਲ ਰਹੀਆਂ ਹਨ, ਚੱਲਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।